ਨੱਕ ਰਗੜੀ ਜਾਓ ਧਾਰਮਿਕ ਸਥਾਨਾਂ ਤੇ ਨਹੀਂ ਮਿਟਣੇ। ਇੱਕ ਤਾਂ ਪਾਪ ਹੁੰਦੇ ਨੇ, ਪੁੰਨ ਕਰੋ ਤੇ ਪਾਪ ਮਿਟ ਜਾਂਦਾ। ਜਿਹੜੇ ਕਹਿੰਦੇ ਨੇ ਹਿਸਾਬ ਕਿਤਾਬ ਕੌਣ ਕਰਦਾ, ਕਿੰਨੇ ਕਰਨਾ ਹੈ, ਕੌਣ, ਐਵੇਂ ਕਹਿੰਦੇ ਨੇ। ਇਹ ਤਾਂ ਪਰਮਾਤਮਾ ਨੇ ਆਟੋਮੈਟਿਕ ਰੱਖਿਆ, ਪੁੰਨ ਕਰੋਗੇ ਪਾਪ ਮਿਟ ਜਾਣਗੇ, ਪਾਪ ਕਰੋਗੇ ਪੁੰਨ ਮਿਟ ਜਾਣਗੇ। ਇਹ ਇੱਕ ਦੂਜੇ ਨੂੰ ਆਪ ਹੀ ਮੇਟਦੇ ਰਹਿੰਦੇ। ਪਰ ਕਹਿੰਦੇ ਸਾਰੇ ਮਿਟ ਜਾਂਦਾ, ਕਹਿੰਦੇ ਨਹੀਂ, ਥੋੜਾ ਜਿਹਾ ਰਹਿ ਜਾਂਦਾ, ਸੂਲੀ ਤੋਂ ਸੂਲ ਤਾਂ ਬਣ ਜਾਂਦੀ ਹੈ। ਜੇ ਦੁੱਖ ਆ ਗਿਆ, ਕੋਈ ਪਾਪ ਕਰਮ ਦਾ ਫਲ ਆ ਗਿਆ, ਤਾਂ ਪੁੰਨ ਕਰਨ ਲੱਗ ਜਾਓ, ਸਿਮਰਨ ਕਰੋ, ਸੇਵਾ ਕਰੋ, ਉਹ ਸੂਲੀ ਤੋਂ ਸੂਲ ਬਣ ਜਾਏਗੀ। ਇਹ ਆਪ ਹੀ ਮੇਟਦੇ ਰਹਿੰਦੇ ਕਰਮ ਇੱਕ ਦੂਜੇ ਨੂੰ, ਇਹ ਦਗਧ ਹੁੰਦੇ ਰਹਿੰਦੇ ਨੇ। ਇੱਕ ਅੱਗ ਪਾਪ ਹੁੰਦੇ ਨੇ ਜਿਹੜੇ ਕਿਸੇ ਪੁੰਨ ਕਰਮ ਨਾਲ ਨਹੀਂ ਮਿਟਦੇ। ਭਾਵੇਂ ਰੋਜ਼ ਟੁੱਬੀਆਂ ਮਾਰੀ ਜਾਓ ਜਾ ਕੇ ਗੰਗਾ ਦੇ ਵਿੱਚ, ਨੱਕ ਰਗੜੀ ਜਾਓ ਧਾਰਮਿਕ ਸਥਾਨਾਂ ਤੇ ਨਹੀਂ ਮਿਟਣੇ। ਜਿਹੜਾ ਲੋਹਾ ਭੱਠੀ 'ਚ ਮਨੂਰ ਬਣ ਜਾਏ, ਮਿੱਟੀ ਜੰਗਾਲ ਤੇ ਲੋਹਾ ਇਕੱਠਾ ਹੋ ਜਾਏ, ਉਹ ਗਿਲਟਾ ਜਿਹਾ ਬਣ ਜਾਏ ਨਾ, ਨਾ ਉਹ ਮੁੜ ਕੇ ਢਲਦਾ, ਨਾ ਉਹਦਾ ਕੁਝ ਬਣਦਾ, ਮਨੂਰ ਹੋ ਗਿਆ। ਪਰ ਗੁਰੂ ਐਡਾ ਸਮਰੱਥ ਹੈ, ਹੋਏ ਮਨੂਰ ਜੇ ਤੂੰ ਕਿਤੇ ਗੁਰੂ ਦੇ ਚਰਨਾਂ 'ਚ ਆ ਜਾਵੇਂ, ਜਿਹਦਾ ਕੱਖ ਨਹੀਂ ਬਣਦਾ ਮਨੂਰ ਦਾ, ਉਹਨੂੰ ਵੀ ਬਾਰਾਂ ਵੰਨੀ ਦਾ ਸੋਨਾ ਬਣਾ ਦਿੰਦਾ ਗੁਰੂ। ਬਾਹਰ ਕਹਿੰਦੇ ਜਿਹੜੇ ਪਾਪ ਕਿਸੇ ਕਰਮ ਕਰਨ ਨਾਲ ਨਹੀਂ ਮਿਟਦੇ, ਸੰਗਤ ਦੀ ਧੂੜ ਨਾਲ ਉਹ ਵੀ ਮਿਟ ਜਾਂਦੇ। ਸਾਧ ਕੀ ਧੂਰ ਮਿਟੈ ਅਘ ਕੋਟ।